ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਪਿੰਡ ਦੀ ਆਵਾਜ਼ ਤਖਤੂਪੁਰਾ ਚੈਨਲ ਦੇ ਨਾਲ। ਇਸ ਵਕਤ ਵੱਡੇ ਫਲੇ ਦੇ ਵਿੱਚ ਜਿਹੜਾ ਸੜਕ ਦਾ ਕੰਮ ਆ, ਪੂਰੇ ਜ਼ੋਰ ਸ਼ੋਰ ਦੇ ਨਾਲ ਤੇ ਜੰਗੀ ਪੱਧਰ ਤੇ ਚੱਲ ਰਿਹਾ। ਤਕਰੀਬਨ ਤਖਤੂਪੁਰੇ ਦੀ ਸ਼ਾਨ ਆ ਜਿਹੜਾ ਵੱਡਾ ਫਲਾ, ਤੇ ਜਿਹੜੇ ਬਰੋਟੇ ਆ, ਬ੍ਰਿਕਸ ਆ, ਜਿਹੜੇ ਆਪਾਂ ਬੋਹੜ ਆ, ਇਹ ਸਾਰੇ ਬਰਗਦ ਵੀ ਕਹਿ ਦਿੰਦੇ ਇਹਨਾਂ ਨੂੰ। ਤਕਰੀਬਨ ਜਿਹੜਾ ਤੁਹਾਨੂੰ ਸਾਹਮਣੇ ਦਿਖਾ ਰਿਹਾ, ਦੋ ਸੌ ਸਾਲ, ਢਾਈ ਤਿੰਨ ਸੌ ਸਾਲ ਪੁਰਾਣਾ। ਇਹ ਬਾਈ ਪਿਆਰਾ ਸਿੰਘ ਦੇ ਦੱਸਣ ਦੇ ਮੁਤਾਬਕ ਆ। ਤੇ ਆਹ ਜਿਹੜਾ ਬੋਹੜ ਤੁਹਾਨੂੰ ਦਿਖਾ ਰਿਹਾ, ਇਹ ਤਕਰੀਬਨ ਸੌ ਡੇਢ ਸੌ ਸਾਲ ਜਿਹੜਾ ਹੈਗਾ ਪੁਰਾਣਾ, ਇਹ ਬਾਅਦ ਦੇ ਵਿੱਚ ਲੱਗਾ। ਇਹ ਕਿ ਸੌ ਸਾਲ ਦੇ ਤਕਰੀਬਨ ਇਹ ਖੜੇ ਆ। ਕਿੰਨੀਆਂ ਹੀ ਪੀੜ੍ਹੀਆਂ ਜਿਹੜੀਆਂ ਤਕਰੀਬਨ ਇਹਨਾਂ ਦੇ ਥੱਲਿਓਂ ਖੇਡ ਖੇਡ ਕੇ ਜਿਹੜੀਆਂ ਰੁਖਸਤ ਹੋ ਗਈਆਂ, ਤੇ ਇਹ ਹਜੇ ਵੀ ਜਿਹੜੇ ਉਸੇ ਤਰ੍ਹਾਂ ਹੀ ਆਪੋ ਆਪਣਾ ਖੁਸ਼ਬੂਆਂ ਵੰਡ ਰਹੇ ਆ, ਛਾਵਾਂ ਦੇ ਰਹੇ ਆ ਤਖਤੂਪੁਰੇ ਨੂੰ। ਤੇ ਪ੍ਰਮਾਤਮਾ ਕਰੇ ਕਿ ਇਸੇ ਤਰ੍ਹਾਂ ਹੀ ਜਿਹੜੇ ਹੈਗੀਆਂ, ਇਸੇ ਤਰ੍ਹਾਂ ਹੀ ਮਤਲਬ ਤਖਤੂਪੁਰੇ ਦੇ ਵਿੱਚ ਜਿਹੜੀਆਂ ਖੁਸ਼ਹਾਲੀਆਂ ਇੱਥੋਂ ਦੇ ਬੱਚੇ।